ਸਾਈਬਰ ਠੱਗਾਂ ਦਾ ਨਵਾਂ ਕਾਰਨਾਮਾ, ਬਿਨਾਂ O T P ਲਏ ਕੈਂਸਰ ਪੀੜਤ ਔਰਤ ਦੇ ਖਾਤੇ 'ਚੋਂ ਕਢਵਾ ਲਏ ਲੱਖਾਂ ਰੁਪਏ।
ਕੱਲ ਸਵੇਰੇ ਲਗਭਗ ਕੋਈ ਦਸ ਵਜੇ ਦੇ ਕਰੀਬ ਮੈਂ ਸੁ- ਸੁਲਤਾਨਪੁਰ ਤੋਂ ਜਦੋਂ ਇੱਥੇ ਦੀਪੇਵਾਲ ਆ ਰਿਹਾ ਸੀ ਤਾਂ ਮੈਨੂੰ ਤੁਰੰਤ ਇੱਕ ਮੈਸੇਜ ਆਇਆ ਦੋ ਲੱਖ ਰੁਪਏ ਦਾ। ਉਸ ਤੋਂ ਬਾਅਦ ਆ ਫਿਰ ਇੱਕ ਮੈਸੇਜ ਆਇਆ ਦੋ ਲੱਖ ਰੁਪਏ ਦਾ।
ਕੀ ਦੋ ਲੱਖ ਰੁਪਏ ਸੀ?
ਦੋ ਲੱਖ ਰੁਪਏ ਜਦੋਂ ਬੈਂਕ ਦੇ ਵਿੱਚੋਂ ਮੇਰੇ ਕੱਟ ਹੋ ਰਹੇ ਸੀਗੇ। ਪਹਿਲਾਂ ਦੋ ਦੋ ਲੱਖ ਦੇ ਤਿੰਨ ਮੈਸੇਜ ਆਏ, ਇੱਕ ਲੱਖ ਦਾ ਆਇਆ, ਫਿਰ ਪੰਤਾਲੀ ਹਜ਼ਾਰ ਦਾ ਆਇਆ, ਪੰਜਾਹ ਹਜ਼ਾਰ ਦਾ ਆਇਆ। ਜਿੱਦਾਂ ਜਦੋਂ ਮੈਂ ਦੇਖਿਆ, ਮੇਰੇ ਤਾਂ ਹੱਥਾਂ ਪੈਰਾਂ ਦੀ ਬਣ ਗਈ ਵੀ ਮੇਰੇ ਇੰਨੇ ਪੈਸੇ ਕੱਟ ਕਿੱਦਾਂ ਹੋ ਰਹੇ ਆ।
ਰਿਸ਼ਤੇਦਾਰਾਂ ਤੋਂ ਇਲਾਜ ਲਈ ਇਕੱਠੇ ਕੀਤੇ ਸੀ ਇਹ ਪੈਸੇ, ਪਰ ਠੱਗ ਕਰ ਲੈ ਗਏ ਗਾਇਬ।
ਅਸੀਂ ਸਾਰੇ ਭੈਣ ਭਰਾਵਾਂ ਨੇ ਰਲ ਮਿਲ ਕੇ ਪੈਸੇ ਇਕੱਠੇ ਕੀਤੇ ਸੀ, ਬੇਟੀ ਦਾ ਇਲਾਜ ਕਰਾਉਂਦੇ ਸੀ। ਪਰ ਬੈਂਕ ਦੇ ਵਿੱਚੋਂ ਪਤਾ ਨਹੀਂ ਕਿਹਨੇ ਕਢਾ ਲਏ, ਕਿਹਨੇ ਨਹੀਂ, ਸਾਨੂੰ ਕੋਈ ਸਮਝ ਨਹੀਂ ਆਈ।
ਪਰਿਵਾਰ ਦਾ ਰੋ ਰੋ ਹੋ ਰਿਹਾ ਬੁਰਾ ਹਾਲ।
ਪਰ ਸਭ ਤੋਂ ਵੱਡੀ ਗੱਲ ਚੁਣੌਤੀ ਇਹ ਕਿ ਨਾ ਤਾਂ ਘਰ 'ਚ ਪੈਸਾ ਸੇਫ ਆ ਤੇ ਨਾ ਬੈਂਕ ਦੇ ਵਿੱਚ ਸੇਫ ਆ। ਜੇ ਕਲਿੰਕ ਜੇ ਆਪਾਂ ਲਿੰਕ ਤੇ ਹੀ ਕਲਿੰਕ ਕਰਨਾ ਵਾ ਤੇ ਬੈਂਕ ਦੀ ਸਿਕਿਉਰਿਟੀ ਕੀ ਆ ਜੀ? ਆਮ ਅਸੀਂ ਬੈਂਕ ਦੇ ਵਿੱਚ ਪੈਸੇ ਲੈਣ ਜਾਂਦੇ ਆ ਤਾਂ ਸਾਨੂੰ ਖੱਜਲ ਖਰਾਬ ਕੀਤਾ ਜਾਂਦਾ ਵਾ, ਤੁਹਾਡੇ ਸਾਈਨ ਨਹੀਂ ਰਲਦੇ, ਅੱਜ ਇਦਾਂ ਹੋ ਗਈ, ਉਦਾਂ ਹੋ ਗਈ ਆ। ਪਰ ਇਹ ਬੈਂਕ ਦੇ ਵਿੱਚ ਕੋਈ ਸਿਕਿਉਰਿਟੀ ਹੈ ਨਹੀਂ, ਕੋਈ ਰੀਜ਼ਨ ਹੈ ਨਹੀਂ, ਉਹਨਾਂ ਨੂੰ ਪੁੱਛ ਨਹੀਂ ਸਕਦਾ ਕੋਈ ਵੀ।
ਹੁਣ ਇਲਾਜ ਕਰਵਾ ਪਾਉਣਾ ਵੱਡੀ ਚੁਣੌਤੀ।
ਇਹਨਾਂ ਦਾ ਬੈਂਕ ਵਾਲਿਆਂ ਦੇ ਕੋਲ ਜਾਓ, ਇਹ ਛੱਤੀ ਗੱਲਾਂ ਕਰਦੇ ਆ ਗਾੜੀਆਂ, ਕਈ ਸਵਾਲ ਪੁੱਛਦੇ ਆ, ਕੋਈ ਲੈਣਾ ਹੋਵੇ, ਕੋਈ ਦੇਣਾ ਹੋਵੇ, ਕੋਈ ਕੁਛ ਕਰਦੇ, ਸਾਈਨ ਕਰਾਉਣੇ, ਤੁਹਾਡਾ ਫਲਾਨਾ ਨਹੀਂ ਹੁੰਦਾ, ਸਾਡੇ ਕੋਲ ਇਸ ਟਾਈਮ ਪੈਸੇ ਹੈ ਨਹੀਂ ਗੇ। ਚੋਰ ਨੇ ਮੈਂ ਇੱਕ ਮਿੰਟ ਲਾਇਆ, ਪੰਦਰਾਂ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਅੰਦਰ ਸਾਰੇ ਪੈਸੇ ਸੱਤ ਅੱਠ ਲੱਖ ਰੁਪਈਆ ਗਾਇਬ ਕਰ ਗਿਆ ਜੀ।
ਸਮਾਜ ਸੇਵੀ ਸੰਸਥਾਵਾਂ ਅਤੇ ਐਨਆਰਆਈਆਂ ਤੋਂ ਮਦਦ ਦੀ ਲਾਈ ਗੁਹਾਰ। ਸਾਈਬਰ ਠੱਗ ਭੋਲੇ ਭਾਲੇ ਲੋਕਾਂ ਨੂੰ ਠੱਗਣ ਲਈ ਨਿੱਤ ਨਵੇਂ ਹੱਥਕੰਡੇ ਅਜਮਾ ਰਹੇ ਨੇ। ਸਾਈਬਰ ਠੱਗਾਂ ਦਾ ਨਵਾਂ ਕਾਰਨਾਮਾ ਸਾਹਮਣੇ ਆਇਆ ਕਿ ਹੁਣ ਇਹ ਠੱਗ ਤੁਹਾਡੇ ਖਾਤੇ 'ਚੋਂ ਬਿਨਾਂ ਕਿਸੇ O T P ਲਏ ਜਾਂ ਫੋਨ ਕਾਲ ਕੀਤੇ ਵੀ ਸਮਰੱਥ ਹੋ ਚੁੱਕੇ ਨੇ, ਕਿਉਂਕਿ ਇਨ੍ਹਾਂ ਠੱਗਾਂ ਨੇ ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡ ਸੱਦੋਵਾਲ ਦੀ ਰਹਿਣ ਵਾਲੇ ਇੱਕ ਕੈਂਸਰ ਪੀੜਤ ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਬੜੀ ਚਲਾਕੀ ਦੇ ਨਾਲ ਉਸਦੇ ਖਾਤੇ 'ਚੋਂ ਲੱਖਾਂ ਰੁਪਏ ਕਢਾ ਲਏ। ਇਹ ਦਾਅਵਾ ਉਸਦੇ ਪਤੀ ਵੱਲੋਂ ਮੀਡੀਆ ਦੇ ਸਾਹਮਣੇ ਗੱਲਬਾਤ ਦੌਰਾਨ ਕੀਤਾ ਗਿਆ। ਹਾਲਾਂਕਿ ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਉਂਕਿ ਪਰਿਵਾਰ ਨੇ ਕੈਂਸਰ ਪੀੜਤ ਦੇ ਇਲਾਜ ਲਈ ਰਿਸ਼ਤੇਦਾਰਾਂ ਕੋਲੋਂ ਇਹ ਪੈਸੇ ਲਏ ਸੀ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਭਰੇ ਮਨ ਦੇ ਨਾਲ ਪੀੜਤ ਜਗਜੀਤ ਸਿੰਘ ਸੋਨੀ ਵਾਸੀ ਪਿੰਡ ਸੱਦੋਵਾਲ, ਸਾਬਕਾ ਮੈਂਬਰ ਪੰਚਾਇਤ ਨੇ ਦੱਸਿਆ ਕਿ ਉਸ ਦਾ ਤੇ ਉਸ ਦੀ ਧਰਮ ਪਤਨੀ ਲਵਪ੍ਰੀਤ ਕੌਰ ਦਾ ਇੱਕ ਸਾਂਝਾ ਖਾਤਾ ਹੈ ਪੰਜਾਬ ਨੈਸ਼ਨਲ ਬੈਂਕ ਦੀ ਬ੍ਰਾਂਚ ਦੀਪਾਵਾਲੀ ਵਿੱਚ। ਉਸ ਦੀ ਪਤਨੀ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਹੀ ਹੈ ਤੇ ਫਰੀਦਕੋਟ ਤੋਂ ਇਸ ਦਾ ਇਲਾਜ ਚੱਲ ਰਿਹਾ ਹੈ। ਬੀਤੇ ਦਿਨੀ ਸਵੇਰੇ ਕਰੀਬ ਨੌ ਦਸ ਵਜੇ ਉਹ ਸੁਲਤਾਨਪੁਰ ਤੋਂ ਦੀਪੇਵਾਲੀ ਆਪਣੇ ਸਹੁਰੇ ਘਰ ਜਾ ਰਹੀ ਸੀ ਤਾਂ ਉਸ ਨੂੰ ਮੋਬਾਈਲ ਫੋਨ ਤੇ ਇੱਕ ਮੈਸੇਜ ਆਇਆ ਕਿ ਉਸ ਦੇ ਖਾਤੇ 'ਚੋਂ ਦੋ ਲੱਖ ਕਢਵਾ ਲਏ ਗਏ ਨੇ। ਉਸ ਤੋਂ ਬਾਅਦ ਫਿਰ ਇੱਕ ਮੈਸੇਜ ਆਇਆ, ਦੋ ਲੱਖ ਹੋਰ ਬੈਂਕ ਦੇ ਖਾਤੇ 'ਚੋਂ ਕਢਵਾ ਲਏ ਗਏ ਨੇ। ਅਜਿਹੇ 'ਚ ਮੈਸੇਜ ਲਗਾਤਾਰ ਆਉਂਦੇ ਦੇਖਦਿਆਂ ਉਹ ਖਾਤੇ ਦੇ ਵਿੱਚ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਨਿਕਲ ਗਏ। ਉਸ ਨੂੰ ਹੱਥਾਂ ਪੈਰਾਂ ਦੀ ਬਣ ਗਈ ਕਿ ਸਾਡੇ ਖਾਤੇ ਵਿੱਚੋਂ ਇੰਨੀ ਵੱਡੀ ਰਕਮ ਕਿਵੇਂ ਨਿਕਲ ਗਈ, ਜਿਸ ਮਗਰੋਂ ਉਸਨੇ ਤੁਰੰਤ ਬੈਂਕ 'ਚ ਜਾ ਕੇ ਦੇਖਿਆ ਤਾਂ ਉਸ ਨੂੰ ਪਤਾ ਲੱਗਾ ਕਿ ਕਿਸੇ ਫਰਾਡ ਨੇ ਉਹਨਾਂ ਦਾ ਖਾਤਾ ਹੈਕ ਕਰ ਲਿਆ। ਜਿਸ ਤੋਂ ਬਾਅਦ ਬੈਂਕ ਦੇ ਸਟਾਫ ਨਾਲ ਗੱਲਬਾਤ ਕਰਕੇ ਉਸਨੇ ਆਪਣਾ ਖਾਤਾ ਫਰੀਜ਼ ਕਰਵਾ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਤਾਂ ਉਸਦੇ ਖਾਤੇ 'ਚੋਂ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਵਾਪਸ ਆ ਗਏ, ਪਰ ਬਕਾਇਆ ਛੇ ਲੱਖ ਰੁਪਏ ਨਹੀਂ ਆ ਸਕੇ। ਉਸਨੇ ਅੱਗੇ ਦੱਸਿਆ ਕਿ ਮੈਂ ਕਿਸੇ ਨੂੰ ਕੋਈ O T P ਨਹੀਂ ਦਿੱਤਾ ਤੇ ਨਾ ਮੈਨੂੰ ਕਿਸੇ ਦੀ ਕਾਲ ਆਈ। ਮੈਂ ਜਦੋਂ ਬੈਂਕ ਵਾਲਿਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਕਿਸੇ ਲਿੰਕ ਤੇ ਕਲਿੱਕ ਕਰ ਦਿੱਤਾ ਹੋਵੇਗਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਜੋਕੇ ਸਮੇਂ 'ਚ ਪੈਸਾ ਨਾ ਤਾਂ ਘਰ 'ਚ ਸੇਫ ਹੈ ਤੇ ਅਤੇ ਨਾ ਹੀ ਬੈਂਕ 'ਚ। ਉਹਨਾਂ ਦੱਸਿਆ ਕਿ ਮੇਰੀ ਧਰਮ ਪਤਨੀ ਦਾ ਪਿਛਲੇ ਛੇ ਮਹੀਨਿਆਂ ਤੋਂ ਕੈਂਸਰ ਦਾ ਟ੍ਰੀਟਮੈਂਟ ਚੱਲ ਰਿਹਾ ਹੈ ਅਤੇ ਉਸ ਦੇ ਇਲਾਜ ਲਈ ਹੀ ਉਸਨੇ ਇਹ ਪੈਸੇ ਰਿਸ਼ਤੇਦਾਰਾਂ ਅਤੇ ਸਾਕ ਸੰਬੰਧੀਆਂ ਤੋਂ ਇਕੱਠਾ ਕੀਤਾ ਸੀ, ਜਿਸ 'ਚ ਛੇ ਲੱਖ ਰੁਪਏ ਦੀ ਇੱਕ ਵੱਡੀ ਰਕਮ ਹੈਕਰ ਉਡਾ ਲੈ ਗਏ। ਹੁਣ ਮੇਰੇ ਸਭ ਤੋਂ ਵੱਡੀ ਚੁਣੌਤੀ ਇਹ ਬਣ ਚੁੱਕੀ ਹੈ ਕਿ ਮੈਂ ਆਪਣੀ ਪਤਨੀ ਦਾ ਇਲਾਜ ਕਿਸ ਤਰ੍ਹਾਂ ਕਰਾਉਣਾ ਹੈ। ਉਸਨੇ ਅੱਗੇ ਦੱਸਿਆ ਕਿ ਮੈਂ ਦਾਣਾ ਮੰਡੀ ਵਿੱਚ ਇੱਕ ਮੁਨੀਮੀ ਦਾ ਕੰਮ ਕਰਦਾ, ਜਿਹੜੀ ਤਨਖਾਹ ਦੇ ਨਾਲ ਮਸਾਂ ਘਰ ਦਾ ਗੁਜ਼ਾਰਾ ਚੱਲਦਾ ਹੈ। ਇਨ੍ਹਾਂ ਫਰਾਡਾਂ ਨੇ ਜੋ ਵੀ ਕੀਤਾ, ਬਹੁਤ ਮਾੜਾ ਕੀਤਾ ਹੈ। ਉਸਨੇ ਸਮਾਜ ਸੇਵੀ ਸੰਸਥਾਵਾਂ ਅਤੇ ਐਨ ਆਰ I ਵੀਰਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਔਖੀ ਘੜੀ ਵਿੱਚ ਉਸ ਦੀ ਮਦਦ ਲਈ ਅੱਗੇ ਆਉਣ ਤਾਂ ਜੋ ਉਸ ਦੀ ਪਤਨੀ ਦੇ ਇਲਾਜ ਲਈ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਉਹਨਾਂ ਦੱਸਿਆ ਕਿ ਇਸ ਘਟਨਾ ਬਾਬਤ ਉਹ ਲਿਖਤ ਸ਼ਿਕਾਇਤ ਸਾਈਬਰ ਸੈੱਲ KAPURTHALA ਨੂੰ ਦੇ ਚੁੱਕਾ ਹੈ।
ਤੁਹਾਡਾ ਤੇ ਕੀ ਪੂਰੀ ਘਟਨਾ ਹੋਈ?
ਭਾਜੀ, ਮੇਰਾ ਨਾਮ ਜਗਜੀਤ ਸਿੰਘ ਸੋਨੀ, ਪਿੰਡ ਸੱਦੂਵਾਲ, ਸਾਬਕਾ ਮੈਂਬਰ ਪੰਚਾਇਤ। ਕੱਲ ਨੌ ਤਰੀਕ ਦੀ ਗੱਲ ਵਾ, ਕੱਲ ਸਵੇਰੇ ਲਗਭਗ ਕੋਈ ਦਸ ਵਜੇ ਦੇ ਕਰੀਬ ਮੈਂ ਸੁ- ਸੁਲਤਾਨਪੁਰ ਤੋਂ ਜਦੋਂ ਇੱਥੇ ਦੀਪੇਵਾਲ ਆ ਰਿਹਾ ਸੀ ਤਾਂ ਮੈਨੂੰ ਤੁਰੰਤ ਇੱਕ ਮੈਸੇਜ ਆਇਆ ਦੋ ਲੱਖ ਰੁਪਏ ਦਾ। ਉਸ ਤੋਂ ਬਾਅਦ ਆ ਫਿਰ ਇੱਕ ਮੈਸੇਜ ਆਇਆ ਦੋ ਲੱਖ ਰੁਪਏ ਦਾ।
ਕੀ ਦੋ ਲੱਖ ਰੁਪਏ ਗਈ ਸੀ?
ਦੋ ਲੱਖ ਰੁਪਏ ਜਦੋਂ ਬੈਂਕ ਦੇ ਵਿੱਚੋਂ ਮੇਰੇ ਕੱਟ ਹੋ ਰਹੇ ਸੀਗੇ। ਪਹਿਲਾਂ ਦੋ ਦੋ ਲੱਖ ਦੇ ਤਿੰਨ ਮੈਸੇਜ ਆਏ, ਇੱਕ ਲੱਖ ਦਾ ਆਇਆ, ਫਿਰ ਪੰਤਾਲੀ ਹਜ਼ਾਰ ਦਾ ਆਇਆ, ਪੰਜਾਹ ਹਜ਼ਾਰ ਦਾ ਆਇਆ। ਜਿੱਦਾਂ ਜਦੋਂ ਮੈਂ ਦੇਖਿਆ, ਮੇਰੇ ਤਾਂ ਹੱਥਾਂ ਪੈਰਾਂ ਦੀ ਬਣ ਗਈ ਵੀ ਮੇਰੇ ਇੰਨੇ ਪੈਸੇ ਕੱਟ ਕਿੱਦਾਂ ਹੋ ਰਹੇ ਆ। ਜਦੋਂ ਮੈਂ ਤੁਰੰਤ ਬੈਂਕ ਦੇ ਵਿੱਚ ਜਾ ਕੇ ਦੇਖਿਆ ਤਾਂ ਕਿਸੇ ਫਰਾਡ ਨੇ ਮੇਰੇ ਅਕਾਊਂਟ ਨੂੰ ਹੈਕ ਕਰ ਲਿਆ। ਉਸ ਤੋਂ ਬਾਅਦ ਆ ਬੈਂਕ ਦੇ ਸਟਾਫ ਨਾਲ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਤੁਰੰਤ ਹੀ ਜਿਹੜਾ ਮੇਰਾ ਅਕਾਊਂਟ ਸੀ ਉਹਨੂੰ ਫਰੀਜ਼ ਕੀਤਾ, ਜਿਸ ਦੇ ਵਿੱਚ ਫਰੀਜ਼ ਕਰਨ ਦੇ ਤੁਰੰਤ ਬਾਅਦ ਹੀ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਜਿਹੜਾ ਮੇਰਾ ਵਾਪਸ ਆ ਗਿਆ। ਟੋਟਲ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਈਆ ਕੱਟ ਹੋਇਆ ਸੀਗਾ, ਜਿਸ ਦੇ ਵਿੱਚੋਂ ਛੇ ਲੱਖ ਰੁਪਈਆ ਵਾ ਜਿਹੜਾ ਉਹ ਹਜੇ ਤੱਕ ਵੀ ਨਹੀਂ ਵਾਪਸ ਨਹੀਂ ਆਇਆ। ਉਹ ਦੋ ਦੋ ਲੱਖ ਦੀਆਂ ਤਿੰਨ ਐਂਟਰੀਆਂ ਹੋਈਆਂ ਸੀਗੀਆਂ।
ਤੇ ਕਾਰਨ ਕੀ ਰਿਹਾ? ਕੋਈ O T P ਦਿੱਤਾ ਸੀ ਤੁਸੀਂ ਕਿਸੇ ਨੂੰ?
ਨਹੀਂ ਜੀ, ਮੈਂ ਕਿਸੇ ਨੂੰ ਕੋਈ O T P ਨਹੀਂ ਦਿੱਤਾ, ਨਾ ਮੈਨੂੰ ਕਿਸੇ ਦੀ ਕਾਲ ਆਈ ਆ। ਮੈਂ ਤਾਂ ਜਦੋਂ ਬੈਂਕ ਵਾਲਿਆਂ ਨਾਲ ਵੀ ਗੱਲ ਕੀਤੀ, ਉਹਨਾਂ ਨੇ ਮੈਨੂੰ ਇਹ ਕਿ ਕਿਸੇ ਦੇ ਤੁਸੀਂ ਲਿੰਕ ਤੇ ਕਲਿੱਕ ਕਰ ਦਿੱਤਾ ਹੋਊਗਾ। ਪਰ ਸਭ ਤੋਂ ਵੱਡੀ ਗੱਲ ਚੁਣੌਤੀ ਇਹ ਕਿ ਨਾ ਤਾਂ ਘਰ 'ਚ ਪੈਸਾ ਸੇਫ ਆ ਤੇ ਨਾ ਬੈਂਕ ਦੇ ਵਿੱਚ ਸੇਫ ਆ। ਜੇ ਕਲਿੰਕ ਜੇ ਆਪਾਂ ਲਿੰਕ ਤੇ ਹੀ ਕਲਿੱਕ ਕਰਨਾ ਵਾ ਤੇ ਬੈਂਕ ਦੀ ਸਿਕਿਉਰਿਟੀ ਕੀ ਆ ਜੀ? ਆਮ ਅਸੀਂ ਬੈਂਕ ਦੇ ਵਿੱਚ ਪੈਸੇ ਲੈਣ ਜਾਂਦੇ ਆ ਤਾਂ ਸਾਨੂੰ ਖੱਜਲ ਖਰਾਬ ਕੀਤਾ ਜਾਂਦਾ ਵਾ, ਤੁਹਾਡੇ ਸਾਈਨ ਨਹੀਂ ਰਲਦੇ, ਅੱਜ ਇਦਾਂ ਹੋ ਗਈ, ਉਦਾਂ ਹੋ ਗਈ ਆ। ਪਰ ਇਹ ਬੈਂਕ ਦੇ ਵਿੱਚ ਕੋਈ ਸਿਕਿਉਰਿਟੀ ਹੈ ਨਹੀਂ, ਕੋਈ ਰੀਜ਼ਨ ਹੈ ਨਹੀਂ, ਉਹਨਾਂ ਨੂੰ ਪੁੱਛ ਨਹੀਂ ਸਕਦਾ ਕੋਈ ਵੀ।
ਅਹ ਪਤਾ ਲੱਗਿਆ ਕਿ ਤੁਹਾਡੀ ਧਰਮ ਪਤਨੀ ਜਿਹੜੀ ਕੈਂਸਰ ਦੇ ਨਾਲ ਪੀੜਤ ਹੈ, ਤੇ ਪੈਸੇ ਕਾਹਦੇ ਵਾਸਤੇ ਸੀ?
ਇਹ ਹਾਂਜੀ, ਮੇਰੀ ਵਾਈਫ ਵੀ ਛੇਵੇਂ ਮਹੀਨੇ ਤੋਂ ਲੈ ਕੇ ਅੱਜ ਤੱਕ ਟ੍ਰੀਟਮੈਂਟ ਉਹਨਾਂ ਚੱਲ ਰਿਹਾ ਵਾ, ਉਹਨਾਂ ਨੂੰ ਵੀ ਕੈਂਸਰ ਪੀੜਤ ਆ। ਤੇ ਮੈਂ ਪੈਸੇ ਆਪਣੇ ਰਿਸ਼ਤੇਦਾਰਾਂ ਤੋਂ ਉਹਦੇ ਇਲਾਜ ਵਾਸਤੇ ਇਕੱਠੇ ਕੀਤੇ ਸੀਗੇ, ਪਰ ਅੱਜ ਇਹ ਹਾਲਾਤ ਇਦਾਂ ਦੇ ਹੋ ਗਏ ਆ ਜਿਹੜਾ ਹੁਣ ਮੇਰੇ ਸਭ ਤੋਂ ਵੱਡੀ ਚੁਣੌਤੀ ਇਹ ਹੋ ਚੁੱਕੀ ਕਿ ਇਹਦਾ ਮੈਂ ਇਲਾਜ ਕਿਸ ਤਰ੍ਹਾਂ ਕਰਾਉਣਾ ਵਾ, ਕਿਉਂ ਛੇ ਲੱਖ ਰੁਪਏ ਦੀ ਰਕਮ ਬਹੁਤ ਵੱਡੀ ਰਕਮ ਹੁੰਦੀ ਆ। ਕਿ ਮੈਂ ਇੱਕ ਦਾਣਾ ਮੰਡੀ ਦੇ ਵਿੱਚ ਮੁਨੀਮੀ ਦਾ ਕੰਮ ਕਰਦਾ ਵਾਂ, ਜਿਹੜੀ ਤਨਖਾਹ ਦੇ ਨਾਲ ਮਸਾਂ ਘਰ ਦਾ ਗੁਜ਼ਾਰਾ ਹੀ ਚੱਲਦਾ ਵਾ। ਪਰ ਮੇਰੇ ਵਾਸਤੇ ਬਹੁਤ ਵੱਡੀ ਚੁਣੌਤੀ ਆ ਕਿ ਇਹਨਾਂ ਫਰਾਡਾਂ ਨੇ ਜੋ ਵੀ ਕੀਤਾ ਇਹ ਬਹੁਤ ਮਾੜਾ ਕੀਤਾ। ਇਹ ਕਿਸੇ ਦੇ ਵੇਖਦੇ ਨਹੀਂ, ਇਹ ਕਿਸੇ ਦਾ ਆਪਣਾ ਪੈਸਾ ਜਾਂ ਕਿਸੇ ਲਿਆ ਹੋਊਗਾ, ਪਰ ਇਸ ਤਰ੍ਹਾਂ ਵੀ ਬੈਂਕ ਵਾਲਿਆਂ ਨੂੰ ਵੀ ਇਹਨਾਂ ਦੀ ਸਿਕਿਉਰਿਟੀ ਆ ਨਾ ਜਿਹੜੀ ਆਪਣੀ ਕੁਛ ਟਾਈਟ ਕਰਨੀ ਚਾਹੀਦੀ।
ਕੋਈ ਸ਼ਿਕਾਇਤ ਦਿੱਤੀ ਇਹਦੇ ਬਾਬਤ?
ਹਾਂਜੀ, ਮੈਂ ਸ਼ਿਕਾਇਤ ਦਿੱਤੀ ਉੱਥੇ ਆਪਣੇ crime ਬ੍ਰਾਂਚ ਆਪਣੇ ਦਿੱਤੀ, ਉੱਥੇ ਸਾਈਬਰ crime ਵਾਲਿਆਂ ਨੇ ਕਪੂਰਥਲੇ ਦਿੱਤੀ ਸੀ। ਉਹਨਾਂ ਨੇ ਵੀ ਬੜੀ ਮੁਸਤੈਦੀ ਦੇ ਨਾਲ ਉਹਨਾਂ ਨੇ ਤੁਰੰਤ ਇਹ ਤੇ ਕਾਰਵਾਈ ਕੀਤੀ, ਜਿਹੜੇ ਖਾਤੇ ਫਰੀਜ਼ ਕਰ ਦਿੱਤੇ ਸੀਗੇ, ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਤੁਹਾਡੇ ਜਿੰਨੇ ਵੀ ਪੈਸੇ ਆ ਉਹ ਸਾਰੇ ਹੀ ਵਾਪਸ ਆ ਜਾਣਗੇ, ਕੁਝ ਸਮਾਂ ਲੱਗੂਗਾ।
ਹੁਣ ਇਲਾਜ ਤੁਸੀਂ ਦੱਸਿਆ ਕਿ ਵੱਡੀ ਚੁਣੌਤੀ ਹੈ ਧਰਮ ਪਤਨੀ ਦਾ ਕਰਾ ਪਾਉਣਾ, ਤੇ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ ਹਾਂਜੀ ਮੈਂ ਅਪੀਲ ਕਰਨਾ ਚਾਹੁੰਦਾ, ਕਿਉਂਕਿ ਮੈਂ ਇੰਨੀ ਜੋਗਾ ਹੈ ਨਹੀਂਗਾ ਜੀ। ਮੈਂ ਜਿਹੜੀ ਆਪਣੀ ਸੰਸਥਾ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਮੇਰੀ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਇਲਾਜ ਵਿੱਚ ਦਿੱਕਤ ਨਾ ਆਈ ਜਾਵੇ।
ਕਿਹੜਾ ਵਿਅਕਤੀ ਜਿਹਦੇ ਖਿਲਾ- ਜਿਹਦੇ ਖਾਤੇ ਪੇਮੈਂਟ ਗਈ ਹੈ ਦੀ?
ਹਾਂਜੀ, ਇੱਕ ਮੌਸਮ ਮੌਲਾ ਵਾ ਨਾਂ ਦਾ ਵਿਅਕਤੀ ਆ, ਜਿਹਦੇ ਅਕਾਊਂਟ ਦੇ ਵਿੱਚ ਜਿਹਦੇ ਹੈਕਰ ਨੇ ਹੈਕ ਕਰਕੇ ਅਕਾਊਂਟ ਕੀਤਾ ਵਾ, ਉਹਨਾਂ ਦੇ ਅਕਾਊਂਟ ਦੇ ਵਿੱਚ ਤਿੰਨ ਚਾਰ ਖਾਤਿਆਂ ਦੇ ਵਿੱਚ ਮਤਲਬ ਜਿਹੜੀ ਆ ਰਕਮ ਗਈ ਹੈਗੀ।
ਨਾਮ ਹੈ ਤੇ ਜਿਹੜੀ ਘਟਨਾ ਨੂੰ ਕਿਵੇਂ ਦੇਖਦੇ ਹੋ?
ਮੇਰਾ ਨਾਮ ਪਰਮਜੀਤ ਕੌਰ ਆ, ਪਿੰਡ ਦੀਪੇ ਵਾਲਾ। ਬੇਟੀ ਮੇਰੀ ਸੰਧੂ ਵਾਲੇ ਵਿਆਹੀ ਹੋਈ ਆ, ਇਹ ਕੈਂਸਰ ਦੀ ਮਰੀਜ਼ ਆ। ਅਸੀਂ ਸਾਰੇ ਭੈਣ ਭਰਾਵਾਂ ਨੇ ਰਲ ਮਿਲ ਕੇ ਪੈਸੇ ਇਕੱਠੇ ਕੀਤੇ ਸੀ, ਬੇਟੀ ਦਾ ਇਲਾਜ ਕਰਾਉਂਦੇ ਸੀ, ਪਰ ਬੈਂਕ ਦੇ ਵਿੱਚੋਂ ਪਤਾ ਨਹੀਂ ਕਿੰਨੇ ਕਢਾ ਲਏ, ਕਿੰਨੇ ਨਹੀਂ, ਸਾਨੂੰ ਕੋਈ ਸਮਝ ਨਹੀਂ ਆਈ। ਅਸੀਂ ਆਪ ਦਾ ਇਲਾਜ ਛੱਡਿਆ ਹੋਇਆ ਇਸੇ ਤੋਂ, ਮੈਂ ਹਾਰਟ ਦੀ ਮਰੀਜ਼ ਸੀ। ਕਹਿੰਦਾ ਮੇਰੀ ਬੇਟੀ ਬਚ ਜਾਵੇ, ਬੇਟੀ ਦੇ ਇਲਾਜ ਲਈ ਸਾਰੇ ਭੈਣ ਭਰਾ ਜੋ ਵੀ ਸੀ ਸਾਰੇ ਦਿੰਦੇ ਸੀ ਤੇ ਇਕੱਠੇ ਕਰ ਲਏ। ਅਸੀਂ ਕਿਹਾ ਚਲੋ ਇਲਾਜ ਇਹਦਾ ਵਧੀਆ ਹੋ ਜੂ। ਹੁਣ ਅਸੀਂ ਕੁਛ ਨਹੀਂ ਇੱਥੇ ਕਰ ਸਕਦੇ।
ਮੰਨਦੇ ਆ ਕਿ ਬੈਂਕ ਸੇਫਟੀ ਨਹੀਂ ਗੀ ਉਹ ਪੇਮੈਂਟ ਦੀ?
ਨਹੀਂ ਸੇਫਟੀ, ਕੋਈ ਸੇਫਟੀ ਨਹੀਂ। ਜਦੋਂ ਕਢਾਉਣ ਜਾਈਦਾ, ਥੋੜੇ ਵੀ ਲੈਣ ਜਾਈਦਾ, ਉਦੋਂ ਕਹਿ ਦਿੰਦੇ ਇੰਨੇ ਨਹੀਂ ਏਦਾਂ, ਇੰਨੇ ਨਹੀਂ ਏਦਾਂ ਕਰਨੀ, ਸਾਈਨ ਚਾਹੀਦੇ ਆ। ਤੇ ਪਰ ਹੁਣ ਇੱਥੇ ਆਣ ਕੇ ਸਾਈਨ, ਇੱਥੇ ਨਹੀਂ ਸਾਈਨ ਸਾਡੇ ਚਾਹੀਦੇ ਜਦੋਂ ਕਢਾਏ ਆ ਕਿਸੇ ਨੇ। ਹੁਣ ਸਾਡੇ ਸਾਈਨਾਂ ਦਾ ਕਿਸੇ ਨੇ ਵੀ ਨਹੀਂ ਪੁੱਛਿਆ। ਇੱਕ ਮਿੰਟ ਦੇ ਵਿੱਚ ਕਢਾਈ ਗਏ, ਇੱਕ ਮਿੰਟ 'ਚ।
ਹੁਣ ਇਲਾਜ ਕਿਵੇਂ ਸੰਭਵ ਹੋ ਸਕਦਾ, ਕੀ ਲੱਗਦਾ?
ਹੁਣ ਇਲਾਜ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਮਦਦ ਕੀਤੀ ਜਾਵੇ ਵੀ ਜਿਹੜੇ ਸਾਡੇ ਪੈਸੇ ਗਏ ਆ ਸਾਨੂੰ ਉਹ ਹੀ ਵਾਪਸ ਉਹ ਹੀ ਮਿਲ ਜਾਣ, ਸਾਡੀ ਬੇਟੀ ਦਾ ਇਲਾਜ ਹੋ ਜਾਵੇ।
ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਰਣਜੀਤ ਸਿੰਘ ਆ ਜੀ, ਪਿੰਡ ਦੀਪੇਵਾਲ ਡੇਰੇ ਆ। ਅਹ ਪ੍ਰਾਹੁਣੇ ਦੇ ਖਾਤੇ ਵਿੱਚੋਂ ਸੱਤ ਲੱਖ ਰੁਪਈਆ ਗਾਇਬ ਹੋ ਗਿਆ ਜੀ। ਦੱਸ, ਇਹਨਾਂ ਦੇ ਬੈਂਕ ਵਾਲਿਆਂ ਦੇ ਕੋਲ ਜਾਓ, ਇਹ ਛੱਤੀ ਗੱਲਾਂ ਕਰਦੇ ਆ ਗਾੜੀਆਂ, ਕਈ ਸਵਾਲ ਪੁੱਛਦੇ ਆ, ਕੋਈ ਲੈਣਾ ਹੋਵੇ, ਕੋਈ ਦੇਣਾ ਹੋਵੇ, ਕੋਈ ਕੁਛ ਕਰਦੇ, ਸਾਈਨ ਕਰਾਉਣੇ, ਤੁਹਾਡਾ ਫਲਾਨਾ ਨਹੀਂ ਹੁੰਦਾ, ਸਾਡੇ ਕੋਲ ਇਸ ਟਾਈਮ ਪੈਸੇ ਹੈ ਨਹੀਂ ਗੇ। ਚੋਰ ਨੇ ਮੈਂ ਇੱਕ ਮਿੰਟ ਲਾਇਆ, ਪੰਦਰਾਂ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਅੰਦਰ ਸਾਰੇ ਪੈਸੇ ਸੱਤ ਅੱਠ ਲੱਖ ਰੁਪਈਆ ਗਾਇਬ ਕਰ ਗਿਆ ਜੀ। ਇਹਦਾ ਸਾਨੂੰ ਇਨਸਾਫ ਚਾਹੀਦਾ।
ਕਿਹੜੀ ਬੈਂਕ 'ਚ ਖਾਤਾ ਹੈ ਜੀ?
ਪੰਜਾਬ ਨੈਸ਼ਨਲ, ਪਿੰਡ ਦੀਪੇਵਾਲ ਬ੍ਰਾਂਚ ਦਾ ਖਾਤਾ ਜੀ।
ਹੁਣ ਇਲਾਜ ਵੀ ਦੱਸਦੇ ਆ ਕਿ ਚੱਲ ਰਿਹਾ ਸੀ, ਇਲਾਜ ਵਾਸਤੇ ਪੈਸੇ ਇਕੱਠੇ ਕੀਤੇ।
ਹਾਂਜੀ, ਗੁੱਡੀ ਦਾ ਇਲਾਜ ਚੱਲਦਾ, ਫਰੀਦਕੋਟ ਤੋਂ ਇਲਾਜ ਚੱਲਦਾ ਵਾ ਸਰਕਾਰੀ ਹਸਪੀਟਲੋਂ। ਇੱਧਰ ਰਿਸ਼ਤੇਦਾਰਾਂ ਦੀ, ਭੈਣ ਭਰਾਵਾਂ ਨੇ ਮਦਦ ਕੀਤੀ ਹੋਈ ਸੀ, ਉਹਨਾਂ ਦੇ ਸਹਾਰੇ ਦੇ ਨਾਲ ਇਲਾਜ ਕਰਾਉਣਾ ਹੀ। ਹੁਣ ਕੀ ਕਹਿ ਸਕਦੇ ਆ, ਕਹਿਣ ਦੀਆਂ ਤਾਂ ਕੋਈ ਗੱਲਾਂ ਹੀ ਨਹੀਂ ਹੈਗੀਆਂ। ਇੱਕ ਘਰੋਂ ਵਿਚਾਰੇ ਉਦਾਂ ਦੇ ਆ।
ਪਹਿਲੋਂ।